ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਟੌਪ ਬਰੀਡ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਹੋ ਬਾਈ ਦਵਿੰਦਰ?
ਹਾਂਜੀ ਹਾਂਜੀ ਵੀਰੇ, ਬਹੁਤ ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਵੀਰੇ ਦਵਿੰਦਰ ਸਿੰਘ ਆ, ਪਿੰਡ ਢਿੱਲਵਾਂ, ਤਹਿਸੀਲ ਆਪਾਂ ਨੂੰ ਤਪਾ ਤੇ ਜ਼ਿਲ੍ਹਾ ਆਪਣਾ Barnala ਜੀ।
ਨੇੜੇ ਦੇ ਪਿੰਡ ਬਾਈ ਆਪਾਂ ਨੂੰ।
ਨੇੜੇ ਵੀਰੇ ਸੁਖਪੁਰ ਆਪਾਂ ਨੂੰ 4 ਕਿਲੋਮੀਟਰ ਪੈਂਦਾ ਤੇ ਤਪਾ ਸ਼ਹਿਰ ਵੀ ਆਪਾਂ ਨੂੰ 4-5 ਕਿਲੋਮੀਟਰ ਪੈਂਦਾ ਜੀ।
ਠੀਕ ਆ।
ਹਾਂਜੀ ਵੀਰੇ।
ਕੰਟੈਕਟ ਨੰਬਰ ਬੋਲ ਦਿਓ ਦਵਿੰਦਰ।
ਕੰਟੈਕਟ ਨੰਬਰ 76964 60400।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲੂਗਾ ਬਾਈ ਸਕਰੀਨ ਤੇ, ਨੋਟ ਕਰ ਲਿਓ।
ਹਾਂਜੀ।
ਬਾਈ ਜਿਹੜੀ ਇਹ ਵੈੜ ਦੇਖ ਰਹੇ ਆ ਦਵਿੰਦਰ, ਕਿਹੜਾ ਸੂਆ ਸੂਈ ਆ?
ਇਹ ਵੀਰੇ ਦੂਸਰਾ ਸੂਆ ਵਹਿੜ ਸੂ ਰਹੀ ਆ।
ਸੂਈ ਆ ਦੂਜਾ ਸੂਆ।
ਹਾਂਜੀ, ਸੂਈ ਹੋਈ ਆ।
ਕਦੋਂ ਸੂਈ ਆ ਬਾਈ, ਕਿੰਨਾ ਟਾਈਮ ਹੋ ਗਿਆ?
ਇਹਨੂੰ ਹੋ ਗਿਆ ਵੀਰੇ ਹਫਤਾ, ਅੱਜ 8ਵਾਂ 9ਵਾਂ ਦਿਨ ਆ ਇਹਨੂੰ ਸੂਈ ਨੂੰ।
8 ਤੋਂ 9 ਦਿਨ ਹੋ ਗਏ ਸੂਈ ਨੂੰ।
ਹਾਂਜੀ, ਮਗਰ ਬੱਚਾ ਵੀਰੇ।
ਬੱਚਾ ਇਹਦੇ ਮਗਰ ਬਾਈ? ਬੱਚਾ ਵਸਾ ਆ ਗਿਆ।
ਹਾਂਜੀ ਹਾਂਜੀ, ਬੱਚਾ ਹੈਗਾ।
ਠੀਕ ਹੈ ਬਾਈ।
ਹਾਂਜੀ ਵੀਰੇ।
ਤੇ ਦਵਿੰਦਰ ਇਹਦੇ ਹੁਣ ਜੇ ਦੁੱਧ ਦੀ ਗੱਲ ਕਰੀਏ ਕਿੰਨਾ ਕੁ ਹਾਜ਼ਰ ਆ ਬਾਈ?
ਇਹ ਥੱਲੇ ਵੀਰੇ ਇਸ ਵਕਤ 16 ਕਿਲੋ ਦੁੱਧ ਤਿਆਰ ਆ।
ਠੀਕ ਹੈ।
ਹਾਂਜੀ।
ਜੇ ਕੋਈ ਵੀਰ 2 ਟਾਈਮ ਜਾਂ 3 ਟਾਈਮ ਆਪਦੀ ਚਵਾਈ ਕਰਨੀ ਚਾਹੁੰਦਾ।
ਬਾਈ ਆਪਦੀ ਤਸੱਲੀ ਕਰਕੇ ਆਪਣੇ ਘਰੋਂ ਹੈ ਮਤਲਬ ਕਿ ਜਾਨਵਰ ਲੈ ਕੇ ਜਾਵੇ। ਹਾਂਜੀ ਹਾਂਜੀ, ਜਿੰਨਾ ਟਾਈਮ ਅਗਲੇ ਦਾ ਮਨ ਨਹੀਂ ਖੜਦਾ ਆਪਣੇ ਘਰੇ ਤਸੱਲੀਆਂ ਕਰੇ।
ਤੇ ਦਵਿੰਦਰ ਚੋਣ ਚਵਾਇਆ ਦਾ ਕਿਵੇਂ ਦਾ?
ਚੋਣ ਚਵਾ ਬਾਈ ਇੱਕ ਨੰਬਰ ਆ, ਪੋਲਾ, ਚਾਹੇ ਜਵਾਕ ਬੈਠੀ ਜਾਣ, ਇਹੋ ਜਿਹਾ ਚੋਣ ਚਵਾ।
ਵੀ ਕੋਈ ਚੱਕਰ ਹੀ ਨਹੀਂ।
ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਕਿੰਨਾ ਕੁ ਦੁੱਧ ਪਾ ਦੂ?
ਦੁੱਧ ਵੀਰੇ 20 ਪਲੱਸ ਚੱਲਣਾ ਇਹਨੇ।
ਠੀਕ ਹੈ ਬਾਈ। ਬਾਕੀ ਲੇਵਾ ਵਾਲਾ ਸੋਹਣਾ ਆ ਗਿਆ ਨਾ।
ਹਾਂਜੀ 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 ਵੀਰੇ, ਫਾੜੀ ਵਾਲਾ ਲੇਵਾ ਗਾ ਤੇ ਬਹੁਤ ਸੋਹਣਾ ਲੇਵਾ ਗਾ ਸੁੱਖ ਨਾਲ।
ਸਹੀ, ਟਾਇਟ ਲੇਵਾ ਕਹਿ ਸਕਦੇ ਆ ਹਨਾ।
ਹਾਂਜੀ ਹਾਂਜੀ, ਟਾਈਟ ਲੇਵਾ ਗਾ, ਖੁੱਚਾਂ ਤੋਂ ਉੱਪਰ ਹੈਗਾ ਤੇ ਫਿਕਸ ਹਵਾਨਾ ਹੈਗਾ, ਕੋਈ ਦਿੱਕਤ।
ਸਹੀ ਗੱਲ ਆ। ਫਿਕਸ ਲੈ ਥਣ ਥਣ ਚੈੱਕ ਕਰ ਸਕਦੇ ਹੋ ਬਾਈ, ਗੁਲਾਬੀ ਨੂੰ ਥਣ ਆ ਗਿਆ, ਬਹੁਤ ਸੋਹਣਾ ਆ ਗਿਆ।
ਹਾਂ
ਬਾਕੀ ਲੇਵਾ ਐ ਜਮਾ ਟਾਇਟ ਕਹਿ ਸਕਦੇ ਆ ਕਿ ਨਹੀਂ?
ਹਾਂਜੀ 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 ਬਾਈ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਸਹੀ ਗੱਲ ਆ ਬਾਈ। ਤੇ ਦਵਿੰਦਰ ਖੋਲਿਓ ਮਾੜੀ ਜੀ। ਤੇ ਧਾਰਾਂ ਧੂਰਾਂ ਬਾਈ ਮਾਰੋਗੇ ਫਿਰ?
ਹਾਂਜੀ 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 ਬਾਈ ਮਾਰਾਂਗੇ।
ਧਾਰਾਂ ਬਾਈ ਕਹਿੰਦਾ ਮਾਰਾਂਗੇ ਆਪਾਂ, ਆ ਕੇ ਤੁਹਾਨੂੰ ਚੈੱਕ ਕਰਵਾਉਂਦੇ ਆ ਬਾਈ।
ਸੀਲ ਠੰਡੀ ਬਾਈ ਤੇ ਪਸਮਾ ਕੰਨੀਓ ਧਾਰ ਕੰਨੀਓ ਕੋਈ ਤਾਂ ਸਹੀ ਨਹੀਂ ਬੈਠ ਚ।
ਨਾਲੇ ਬਾਈ ਇੱਕ ਹੋਰ ਚੀਜ਼ ਆ ਇਹਦੇ ਚ, ਗਰਮੀ ਨਾ ਮੰਨੂਗੀ, ਫੈਟ ਵੀ ਚੰਗੀ ਆਊਗੀ।
ਹਾਂਜੀ ਹਾਂਜੀ ਬਾਈ, ਫੈਟ ਬਹੁਤ ਸੋਹਣੀ ਹੈ ਵੀਰੇ, 4 ਪਲੱਸ ਹੈ ਇਹਦੀ ਫੈਟ।
ਠੀਕ ਆ।
ਹਾਂਜੀ
ਬਾਕੀ ਦਵਿੰਦਰ ਜੇ ਗੱਲ ਕਰੀਏ ਕੱਦ ਕਾਠ ਦੀ ਤਾਂ ਮੈਂ ਕਹਿਣਾ ਕਹਿਣ ਦੀ ਲੋੜ।
ਬਾਈ, ਬਾਹਲਾ ਸੋਹਣਾ ਕੱਦ ਕਾਠ ਹੈਗਾ, ਬੈਠ ਦੀਆਂ ਬਰੀਕੀਆਂ ਬਰੂਕੀਆਂ ਵਾਲੀਆਂ ਨੇ।
ਸਹੀ ਗੱਲ ਆ, ਬਰੀਕੀ ਵਾਲੀ ਵੈੜ ਆ, ਚਮਕ ਦਮਕ ਵਾਲੀ ਕਹਿ ਸਕਦੇ ਆ ਵੀ।
ਹਾਂਜੀ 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 ਬਾਈ, ਸਮੀ ਪਲੀ ਹੋਈ ਵੈੜ ਹੈਗੀ ਤੇ ਕਿਸੇ ਚੰਗੇ ਘਰੇ ਵਗ ਜੇ ਤਾਂ ਉਹੀ ਗੱਲ ਆ, ਦੁੱਧ 22-23 ਲੀਟਰ ਆਰਾਮ ਨਾਲ ਹੀ ਦੇ ਦੇਣਾਗਾ।
ਸਹੀ ਗੱਲ। ਬਾਕੀ ਫੇਸ ਵਗੈਰਾ ਬਾਈ, ਰੰਗ ਰੂਪ ਬਹੁਤ ਪਿਆਰਾ ਆ ਗਿਆ।
ਹਾਂਜੀ ਹਾਂਜੀ, ਛੋਟੇ ਛੋਟੇ ਕੰਨ ਹੈਗੇ, ਬਹੁਤ ਸੋਹਣੀ ਵੈੜ ਹੈਗੀ।
ਛੋਟੇ ਛੋਟੇ ਕੰਨ, ਸਹੀ ਗੱਲ ਆ।
ਵੈਸੇ ਬਾਈ ਊਂ ਸਮੀ ਵੀ ਆ, ਕਿਉਂਕਿ ਹੈ ਹੀ ਬਰੀਕੀ ਵਾਲੀ ਵੈੜ।
ਹਾਂਜੀ ਹਾਂਜੀ ਬਾਈ, ਬਰੀਕੀਆਂ ਵਾਲੀ ਵੈੜ ਹੈਗੀ ਇਹ, ਦੁੱਧ ਵਾਲਾ ਜਾਨਵਰ ਹੈਗਾ। ਮਤਲਬ ਕਿ ਕੋਈ ਐਵੇਂ ਨਹੀਂ ਹੈਗਾ ਗਾ।
ਸਹੀ ਗੱਲ ਆ।
ਹਾਂਜੀ ਹਾਂਜੀ।
ਤੇ ਦਵਿੰਦਰ, ਇਹਦਾ ਮੁੱਲ ਬਾਈ ਕੀ ਰਹੂਗਾ?
ਇਹਦਾ ਮੁੱਲ ਬਾਈ ਬਸ ਅੱਜ ਆਪਾਂ 52,000 ਦੀ ਦੇ ਦਿਆਂਗੇ।
ਠੀਕ ਹੈ ਬਾਈ।
ਹਾਂ ਜੀ।
ਲੈਣ ਦੇਣ ਹੀ ਬਾਈ ਕਹਿੰਦਾ ਅੱਜ ਆਪਾਂ 52,000 ਰੁਪਏ ਦੀ ਦੇ ਦਿਆਂਗੇ।
ਲੈਣ ਦੇਣੀ
ਬਾਕੀ ਬਾਈ ਫੇਸ ਵਗੈਰਾ ਚੈੱਕ ਕਰ ਸਕਦੇ ਹੋ, ਇੱਕ ਨੰਬਰ ਫੇਸ ਆ ਗਿਆ, ਬੋਦੀ ਬਾਦੀ ਬਹੁਤ ਕਮਾਲ ਦੀ ਆ।
ਹਾਂਜੀ ਹਾਂਜੀ ਬਾਈ।
ਚਾਰੂ ਚੂਰੂ ਦੇਖ ਸਕਦੇ ਹੋ, ਬਾਈ ਕੋਲ ਇਕੱਲਾ ਤੂੜੀ ਆ ਕਿ ਨਹੀਂ?
ਹਾਂਜੀ ਹਾਂਜੀ ਬਾਈ, ਸਾਰਾ ਕੁਝ ਸੁੱਖ ਨਾਲ ਹੈ, ਸੰਭਰਦੀ ਤੁਰੀ ਜਾਂਦੀ ਰਹਿੰਦੀ।
ਤੇ ਦਵਿੰਦਰ ਧਾਰਾਂ ਮਾਰੋਗੇ ਬਾਈ?
ਹਾਂ ਬਾਈ, ਧਾਰਾਂ ਮਾਰ।
ਮਾਰ ਦੋ ਬਾਈ ਧਾਰਾਂ।
ਮਾਰ।
ਠੰਡੀ ਠੰਡੀ ਬਾਈ ਦੇਖ ਸਕਦੇ ਹੋ, ਫੁੱਲ ਆ ਕਰਮ ਵਾਲੀ, ਕੋਈ ਚੱਕਰ ਹੀ ਨਹੀਂ ਹਨਾ।
ਕੋਈ ਦਿੱਕਤ ਹੀ ਨਹੀਂ ਬਾਈ। ਹੱਥ ਲਾਇਆ ਉਤਰੇ ਹੀ ਬੈਠ।
ਕਿਆ ਬਾਤ ਆ। ਮੈਂ ਕਹਿੰਦਾ ਦਵਿੰਦਰ ਚੋਣ ਚਵਾਈ ਵਾਲਾ ਚੰਗਾ ਹਨਾ।
ਬਾਹਲਾ ਚੰਗਾ ਬਾਈ। ਲਓ।
ਸਹੀ ਗੱਲ ਹੈ, ਲੈ ਚੈੱਕ ਕਰ ਸਕਦੇ ਹੋ ਬਾਈ, ਇੱਕ ਨੰਬਰ ਚਵਾਈ ਆ, ਮੋਟੀ ਮੋਟੀ ਚਵਾਈ ਹੈਗੀ। ਅਸਲ ਵਿੱਚ ਵਰਦੀ ਆ, ਪਤਾ ਲੱਗਦਾ ਕਿ ਨਹੀਂ?
ਹਾਂਜੀ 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 ਬਾਈ।
ਸਹੀ ਗੱਲ ਆ ਬਾਈ, ਲੈ ਖੜਕਾ ਕਰਦੀ ਆ ਚਵਾਈ ਕਰਮ ਵਾਲੇ ਨੂੰ ਨਾ, ਮੈਂ ਕਹਿਣਾ ਵੀ ਮੋਟੀ ਮੋਟੀ ਚਵਾਈ ਆ।
ਬਾਈ ਚਾਹੇ ਜਵਾਕ ਚੋਈ ਜਾਣ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ।
ਲੈ ਮੌਜ ਨਾਲ ਬਾਈ ਚੋਈ ਜਾਂਦਾ, ਕੋਈ ਦਿੱਕਤ ਨਹੀਂ ਕਿ ਨਹੀਂ?
ਨਾ ਨਾ ਜੀ, ਕੋਈ ਦਿੱਕਤ
ਨਾਲੇ ਕੋਈ ਨਿਆਣਾ ਨਹੀਂ, ਕੋਈ ਬੱਚਾ ਨਹੀਂ ਛੱਡਿਆ, ਕੋਈ ਦਿੱਕਤ ਨਹੀਂ।
ਬਾਈ ਆਪਣੀ ਫੁੱਲ ਗਾਰੰਟੀ ਹੋ, ਗਰਮ ਪਸ਼ੂ ਤਾਂ ਆਪਾਂ ਲੈਂਦੇ ਹੀ ਨਹੀਂ।
ਠੀਕ ਹੈ ਬਾਈ।
ਹੈ ਸੀਲ ਠੰਡਾ ਪਸ਼ੂ ਅਸਲ ਵਿੱਚ ਗਾਹਾਂ ਜਾ ਕੇ ਵਿਕਦਾ ਹੈਗਾ ਹਨਾ।
ਲੈ ਕਿਆ ਬਾਤ, ਬੜਾ ਚੰਗਾ ਥਣ ਲੇਵਾ, ਸਹੀ ਗੱਲ ਆ ਬਾਈ, ਸਾਫ ਸੁਥਰੇ ਥਣ ਲੇਵੇ ਦੀ ਕਰਮ ਵਾਲੀ, ਸਾਊ ਸੀਲ ਵੀ ਫੁੱਲ, ਉਹਦਾ ਪਤਾ ਤੁਹਾਨੂੰ ਲੱਗ ਹੀ ਗਿਆ ਬਾਈ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ।
ਤੇ ਜੇ ਕਿਸੇ ਵੀ ਵੀਰ ਨੂੰ ਨਾ ਬਾਈ ਵੈੜ ਆਵੇ ਪਸੰਦ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।